ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ। ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਭਰਾਵੋ, ਜਰੂਰ ਕਮੈਂਟ ਕਰਕੇ ਦੱਸਿਓ। ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਵਿੰਦਰ ਸਿੰਘ ਵੜੈਚ, ਵੜੈਚ ਟਰੈਕਟਰ ਤੋਂ। ਭਰਾਵੋ, ਤੁਹਾਨੂੰ ਲਾਈਵ ਟਰੈਕਟਰ ਦਿਖਾ ਰਿਹਾ ਕਿਹੜੇ ਕਿਹੜੇ ਮੇਰੇ ਕੋਲੇ ਆਏ ਹੋਏ ਆ। ਜ਼ਿਆਦਾ ਗਿਣਤੀ 'ਚ ਸਾਡੇ ਕੋਲੇ ਹੁਣ ਸਵਰਾਜ ਤੇ ਜੌਂਡੀਅਰ, ਜੌਂਡੀਅਰ ਤੇ ਸਵਰਾਜ ਜ਼ਿਆਦਾ ਗਿਣਤੀ 'ਚ ਆਏ ਹੋਏ ਆ। ਸਵਰਾਜ ਸਾਡੇ ਕੋਲੇ 13 ਮਾਡਲ ਤੋਂ ਸਟਾਰਟ ਹੋ ਕੇ ਭਰਾਵੋ 23 ਮਾਡਲ ਤੱਕ ਹੈਗੇ ਆ। ਤੇ ਸਾਡੇ ਕੋਲੇ 13 ਮਾਡਲ ਤੋਂ ਲੈ ਕੇ 23 ਮਾਡਲ ਤੱਕ ਸਾਡੇ ਕੋਲੇ ਐ ਮੰਨ ਲਓ ਟੋਟਲ, ਐ ਮੰਨ ਲਓ ਇੱਥੇ ਸਾਡੇ ਕੋਲੇ 13-14 ਟਰੈਕਟਰ ਲੱਗੇ ਹੋਏ, ਟੋਟਲ ਐ ਮੰਨ ਲਓ 21-22 ਟਰੈਕਟਰ ਸਾਡੇ ਕੋਲੇ ਇਕੱਲੇ ਸਵਰਾਜ ਹੀ ਹੈਗੇ ਆ, 13 ਮਾਡਲ ਤੋਂ ਲੈ ਕੇ 23 ਮਾਡਲ ਤੱਕ। ਰੇਟ ਭਰਾਵੋ ਐ ਮੰਨ ਲਓ ਵੀ 4.25, 4.5 ਤੋਂ 4 ਲੱਖ ਰੁਪਏ ਤੋਂ ਸਟਾਰਟ ਹੋ ਕੇ ਆਪਣੇ ਕੋਲੇ ਟਰੈਕਟਰ, ਆਪਣੇ ਕੋਲੇ 7.5 ਲੱਖ ਤੱਕ ਸਵਰਾਜ ਖੜੇ ਆ। ਸਾਰੇ ਟਰੈਕਟਰਾਂ ਤੇ ਲੋਨ ਹੋ ਜੂ, 1.5 ਲੱਖ ਰੁਪਈਆ, ਲੱਖ ਡੇਢ, 2 ਲੱਖ ਰੁਪਈਆ ਭਰ ਕੇ ਬਾਕੀ ਆਸਾਨ ਕਿਸ਼ਤਾਂ ਤੇ ਤੁਸੀਂ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਸਾਡੇ ਕੋਲੇ ਆ ਦੇਖੋ ਕਿਵੇਂ 3 ਸਪੀਡ। ਕਿਹੜੇ ਕਿਹੜੇ ਭਰਾਵਾਂ ਕੋਲੇ swaraj 855 ਹੈਗੇ ਆ, ਕਮੈਂਟ ਬਾਕਸ 'ਚ ਆਪਣੇ ਟਰੈਕਟਰ ਦੀ ਫੋਟੋ ਜ਼ਰੂਰ ਪਾ ਦਿਓ ਭਰਾਵੋ। ਤੁਸੀਂ ਜੇਕਰ ਵੇਚਣੇ ਵੀ ਆ ਟਰੈਕਟਰ, ਆਪਣੀ ਡਿਟੇਲ ਲਿਖ ਦਿਓ। ਕੋਈ ਟਰੈਕਟਰ ਵੇਚਣਾ, ਕਾਰ ਵੇਚਣੀ, ਟਰਾਲੀ ਵੇਚਣਾ, ਟਰੈਕਟਰ ਵੇਚਣਾ, ਕੋਈ ਇੰਪਲੀਮੈਂਟਸ ਵੇਚਣਾ, ਤਾਂ ਕੋਈ ਵੀ ਕਿਸੇ ਭਰਾਵਾਂ ਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਫੋਟੋ ਵਗੈਰਾ ਪਾ ਸਕਦੇ ਹੋ। ਜਿਵੇਂ ਸਾਡੇ ਕੋਲੇ 22 ਮਾਡਲ, 22 ਮਾਡਲ ਸਾਡੇ ਕੋਲੇ ਚਾਹੇ ਮੰਨ ਲਓ ਚਾਰ ਪੀਸ ਲੱਗੇ ਹੋਏ ਆ ਭਰਾਵੋ। ਬਹੁਤ ਨਵੇਂ ਨਵੇਂ ਟਰੈਕਟਰ ਆ ਵੀ ਆ ਮੰਨ ਲਓ 800 ਘੰਟਾ ਚੱਲਿਆ ਹੋਇਆ ਹੈਗਾ ਟਰੈਕਟਰ, ਬਹੁਤ ਨਵਾਂ ਟਰੈਕਟਰ ਆ। ਕਿਹੜੇ ਭਰਾਵਾਂ ਨੇ ਪੁਰਾਣੀ ਸ਼ੋਅ ਵਾਲੇ ਟਰੈਕਟਰ ਲੈਣੇ ਆ, ਵੜੈਚ ਟਰੈਕਟਰ ਨਾਲ ਸੰਪਰਕ ਕਰ ਲਓ। ਚਾਰ ਸਾਡੇ ਕੋਲੇ ਚਾਰ ਹੀ ਟਰੈਕਟਰ 22 ਮਾਡਲ ਆ, ਚਾਰ ਹੀ ਟਰੈਕਟਰ ਪੰਜਾਬ ਨੰਬਰ ਟਰੈਕਟਰ ਆ, ਬਹੁਤ ਸਾਫ ਸੁਥਰੀ ਹਾਲਤ 'ਚ ਲੱਗੇ ਹੋਏ ਆ। ਤੇ ਆਹ ਦੇਖੋ, ਇਹਦੇ ਮਾਰਦੇ ਕੈਮਰਾ ਮੁੰਡਾ, 22 ਮਾਡਲ ਆ ਵੀ 22 ਮਾਡਲ ਆ, 969, 969 ਖੜਾ ਹੈ ਸਾਡੇ ਕੋਲੇ, 963 ਵੀ ਖੜਾ ਹੈਗਾ, 969 2021 ਮਾਡਲ ਆ। ਅੱਗੇ ਆ ਗਿਆ 2023 ਮਾਡਲ, ਸੈਂਟਰ ਗੇਅਰ ਆ ਗਿਆ, 2000 ਤੇ 19 ਮਾਡਲ ਆ ਗਿਆ, 2019 ਮਾਡਲ ਆ ਗਿਆ, 2018 ਮਾਡਲ ਆ ਗਿਆ। ਸਾਡੇ ਕੋਲ ਦੋ 2015 ਮਾਡਲ ਨੇ, ਉਹ ਅੱਧੇ ਬਾਹਰ ਟਰੈਕਟਰ ਖੜੇ ਆ। ਇਹ 2015 ਮਾਡਲ ਆ, ਇੱਕ ਬਾਹਰ ਖੜਾ, ਇੱਕ 13 ਮਾਡਲ ਆ। ਇਹਨਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦਣਾ ਭਰਾਵੋ, swaraj 855 ਕਿਹੜੇ ਕਿਹੜੇ ਭਰਾਵਾਂ ਦੀ ਮਨਪਸੰਦ ਟਰੈਕਟਰ ਆ, ਜਰੂਰ ਕਮੈਂਟ ਕਰਕੇ ਦੱਸਿਓ ਵੀ ਆਮ ਜ਼ਿਮੀਂਦਾਰ ਦੇ ਹੱਕ ਵਾਸਤੇ ਕਿਸ ਤਰ੍ਹਾਂ ਦਾ ਟਰੈਕਟਰ ਆ। ਕਿਉਂ ਭਰਾਵੋ, ਇਸ ਤਾਂ ਹਰੇਕ ਪ੍ਰਕਾਰ ਦੀ ਟਰੈਕਟਰ ਸਾਡੇ ਕੋਲੇ ਤਾਂ ਹੁੰਦੇ ਆ, ਜਿਵੇਂ ਸਵਰਾਜ, ਜੌਂਡੀਅਰ, ਹਾਲੈਂਡ, ਮਹਿੰਦਰੇ, ਹਰੇਕ ਹੀ ਤਕਰੀਬਨ ਹਰੇਕ ਪ੍ਰਕਾਰ ਦੀ ਟਰੈਕਟਰ ਵੇਚਦੇ ਆ। ਇਹ ਕਿਹੜੇ ਕਿਹੜੇ ਭਰਾਵਾਂ ਦੇ ਮਨਪਸੰਦ ਟਰੈਕਟਰ ਆ, ਕਿਹੜੇ ਕਿਹੜੇ ਭਰਾਵਾਂ ਨੂੰ ਵਧੀਆ ਲੱਗਦੇ ਆ ਟਰੈਕਟਰ ਜਾਂ ਬਹੁਤ ਵਧੀਆ ਲੱਗਦੇ ਆ, ਕਮੈਂਟ ਕਰਿਓ ਕਿਹੜੇ ਭਰਾਵਾਂ ਦੇ ਕੋਲੇ ਇਹ ਟਰੈਕਟਰ ਚੱਲਦੇ ਨੇ, ਜਾਂ ਇਹਨਾਂ ਬਾਰੇ ਤੁਸੀਂ ਜਾਣਕਾਰੀ ਤੁਸੀਂ ਦੇਣੀ ਹੈ ਵੀਰੋ ਵੀ ਇਹਨਾਂ ਤੇਲ ਖਰਚਾ ਕਿਵੇਂ ਆ, ਕਿਵੇਂ ਆਮ ਜ਼ਿਮੀਂਦਾਰ ਦੇ ਹੱਕ ਨੂੰ ਕਿਵੇਂ ਲੱਗਦਾ ਟਰੈਕਟਰ ਇਹ, ਵੀ ਆਮ ਜ਼ਿਮੀਂਦਾਰ ਨੂੰ ਕਿਹੜਾ ਟਰੈਕਟਰ ਖਰੀਦਣਾ ਚਾਹੀਦਾ। ਤੁਸੀਂ ਆਪੋ ਆਪਣੀ ਰਾਏ ਦੇਣੀ ਆ। ਤੁਸੀਂ ਮੇਰੇ ਵੱਡੇ ਛੋਟੇ ਭਰਾ ਹੈਗੇ, ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਆ। ਸੈਮ ਵੱਲੋਂ ਸੇਲ ਭਰਾਵੋ ਵੜੈਚ ਟਰੈਕਟਰ ਨੇ ਵਧਾਈ ਹੋਈ ਆ ਤੇ ਕਮਾਈ ਘਟਾਈ, ਸਿਰਫ 5-7 ਹਜ਼ਾਰ, 10,000 ਦੇ ਨਫੇ ਨਾਲ ਹੀ ਟਰੈਕਟਰ ਦੇਣਗੇ ਵੜੈਚ ਟਰੈਕਟਰ ਵਾਲੇ, ਇਹ ਤੋਂ ਵੱਧ ਨਫਾ ਨਹੀਂ ਲੈਂਦੇਗੇ। ਕਿਉਂ? ਕੁਆਂਟੀਟੀ ਵੀ ਜ਼ਿਆਦਾ ਮਾਲ ਵੇਚਣਾਗਾ ਵੀ ਅੱਜ 8 ਤਰੀਕ ਆ, ਨੌ ਟਰੈਕਟਰ ਇਹ ਤੋਂ ਪਹਿਲਾਂ ਵਿਕ ਚੁੱਕੇ ਆ, ਵੀ ਇਸ ਮਹੀਨੇ 30-35 ਟਰੈਕਟਰ ਵਿਕ ਜਾਣਗੇ, 10,000 ਰੁਪਏ ਕਮਾਈ ਬਹੁਤ ਆ ਭਰਾਵੋ। ਇਸ ਕਰਕੇ ਤੁਸੀਂ ਕੋਈ ਵੀ ਟਰੈਕਟਰ ਖਰੀਦਣਾ, ਵੜੈਚ ਟਰੈਕਟਰ ਨਾਲ ਸੰਪਰਕ ਕਰੋ।
ਜਲਦੀ ਸੰਪਰਕ ਕਰੋ, ਆਸਾਨ ਕਿਸ਼ਤਾਂ। ਟਰੈਕਟਰ ਲੋਨ ਮੇਲਾ ਲੱਗਿਆ ਹੋਇਆ ਹੈਗਾ। ਇੱਥੇ ਲੋਨ ਤੇ ਹਰੇਕ ਪ੍ਰਕਾਰ ਦੇ ਟਰੈਕਟਰ ਮਿਲਦੇ ਆ। ਕਿਉਂ ਤੁਸੀਂ ਕਮਾਈਆਂ ਕਰਕੇ ਇਸ ਕਿਸ਼ਤਾਂ ਭਰ ਭਰ ਕੇ ਭਰਾਵੋ ਆਪਦੇ ਟਰੈਕਟਰ ਬਣਾ ਸਕਦੇ ਹੋ। ਜੇਕਰ ਤੁਹਾਡੇ ਕੋਲੇ ਕੋਈ ਕੇਰਾਂ ਘੱਟ ਪੇਮੈਂਟ ਆ, 1.5-2 ਲੱਖ ਰੁਪਈਆ, 1.5 ਲੱਖ ਰੁਪਈਆ ਮੇਰੇ ਕੋਲੇ ਲੈ ਕੇ ਆ ਜਾਓ। ਬਾਕੀ ਆਸਾਨ ਕਿਸ਼ਤਾਂ ਨਾਲ ਤੁਹਾਡਾ ਮੰਨ ਲਓ 5-7 ਲੱਖ ਰੁਪਈਏ ਦਾ ਟਰੈਕਟਰ ਜੁੜ ਜੂਗਾ ਭਰਾਵੋ। ਆਪਣਾ 41 41 ਬੈਂਕਾਂ ਨਾਲ ਟਾਈ, ਆਪਾਂ ਬਹੁਤ ਘੱਟ ਵਿਆਜ ਤੇ ਭਰਾਵੋ ਲੋਨ ਕਰਵਾ ਕੇ ਦੇਵਾਂਗੇ। ਤੁਸੀਂ ਦਿੱਤੇ ਹੋਏ ਨੰਬਰਾਂ ਤੇ, ਮੇਰੇ ਫਾਦਰ ਸਾਹਿਬ ਦਾ ਨੰਬਰ ਆ ਸਰਦਾਰ ਮਹਿੰਦਰ ਸਿੰਘ ਵੜੈਚ ਦਾ, 9417462846, 92026404। ਆਹ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਵੌਇਸ ਮੈਸੇਜ ਕਰਕੇ ਵੀ ਕੋਈ ਜਾਣਕਾਰੀ ਲੈ ਸਕਦੇ ਹੋ। ਸਾਡੇ ਕੋਲ ਇੱਧਰ ਵੀ ਦਿਖਾ ਦੇ ਮੁੰਡਿਆ, ਸਾਡੇ ਕੋਲੇ ਬਹੁਤ ਜ਼ਿਆਦਾ ਗਿਣਤੀ ਦੇ ਟਰੈਕਟਰ ਖੜੇ ਨੇ। ਜਿਵੇਂ ਜੌਂਡੀਅਰ ਆ ਮੈਸੀ 9500 ਖੜਾ ਗਾ, ਹਾਲੈਂਡ ਖੜਾ ਗਾ, ਬੈਠੇ ਹੋ ਬੱਚੇ, ਕੋਈ ਨਾ, ਹਾਲੈਂਡ ਖੜਾ ਗਾ, 5210 ਖੜਾ, ਸਾਡੇ ਕੋਲ ਪੰਜ ਪੀਸ 5210 ਨੇ, 22, 23, 24, 25 ਮਾਡਲ ਤੱਕ ਸਾਡੇ ਕੋਲ 5210 ਨੇ, 755 ਨੇ, 744 ਨੇ, ਮਗਰ ਬਹੁਤ ਟਰੈਕਟਰ ਖੜੇ ਆ, ਇੱਧਰ ਬਹੁਤ ਟਰੈਕਟਰ ਇੱਧਰ ਖੜੇ ਆ। ਵੀ ਸਾਡੇ ਕੋਲੇ ਹਰੇਕ ਪ੍ਰਕਾਰ ਦੇ ਟਰੈਕਟਰ ਮਿਲਣਗੇ ਵੀਰੋ। ਤੁਸੀਂ ਸੰਪਰਕ ਕਰ ਲਓ ਦਿੱਤੇ ਹੋਏ ਨੰਬਰਾਂ ਤੇ। ਆਸਾਨ ਕਿਸ਼ਤਾਂ 'ਚ ਟਰੈਕਟਰ ਖਰੀਦਣ ਲਈ ਵੜੈਚ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ। ਕੋਈ ਵੀ ਟਰੈਕਟਰ ਖਰੀਦਣਾ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਕੋਈ ਜਾਣਕਾਰੀ ਲੈਣੀ ਹੋ ਜਾਣਕਾਰੀ ਲੈ ਸਕਦੇ ਹੋ ਕਮੈਂਟ ਕਰਕੇ। ਕਈ ਵਾਰ ਭਰਾਵਾਂ ਦੇ ਫੋਨ ਵਗੈਰਾ ਨਹੀਂ ਚੱਕੇ ਜਾਂਦੇ, ਉਹਨਾਂ ਭਰਾਵਾਂ ਤੋਂ ਮਾਫੀ ਚਾਹੁੰਦੇ ਆ, ਮਾਫੀ ਚਾਹੁੰਦੇ ਆ। ਕਾਫੀ ਬੈਂਕ ਵਾਲੇ, ਕਿਵੇਂ ਕੁਲਦੀਪ ਮੁੰਡਾ ਗਾ, ਕਾਫੀ ਬੈਂਕਾਂ ਵਾਲੇ 24 ਘੰਟੇ ਤੁਹਾਡੀ ਸੇਵਾ ਵਿੱਚ ਹਾਜ਼ਰ ਰਹਿੰਦੇ ਨੇ। ਇਸ ਕਰਕੇ ਤੁਸੀਂ ਜਲਦ ਕਰ ਲਓ, ਸੰਪਰਕ ਕਰ ਲਓ ਵੀ ਕਿਹੜੇ ਵੀਰਾਂ ਨੇ ਟਰੈਕਟਰ ਲੈਣੇ ਨੇ। ਉਹ ਭਾਈ ਬਖਤੌਰ ਪਿੰਡ ਆ ਸਾਡਾ ਮਾਨਸਾ ਤੋਂ ਬਠਿੰਡਾ ਰੋਡ ਤੇ, ਉੱਥੋਂ ਆ ਕੇ ਟਰੈਕਟਰ ਖਰੀਦ ਕੇ ਲੈ ਆਇਓ ਵੀਰੋ। ਕੋਈ ਵੀ ਟਰੈਕਟਰ ਖਰੀਦਣਾ, ਕਿਹੜਾ ਵੀ ਟਰੈਕਟਰ ਖਰੀਦਣਾ, ਤੁਸੀਂ ਸੰਪਰਕ ਕਰ ਲਓ। ਧੰਨਵਾਦ।